ਸਾਡੇ ਨਾਲ Punjab ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਮੌਜੂਦ ਨੇ। ਅੱਜ ਇੰਡੀਆ ਗਠਬੰਧਨ ਵੱਲੋਂ ਮਹਾਰੈਲੀ ਦੇ ਵਿੱਚ ਅੱਜ ਸ਼ਿਰਕਤ ਕਰਨ ਆਏ ਨੇ, ਗੱਲਬਾਤ ਕਰਨ। ਧਾਲੀਵਾਲ ਸਾਹਿਬ, ਅੱਜ ਕਹਿੰਦੇ ਲੋਕਤੰਤਰ ਨੂੰ ਬਚਾਉਣ ਵਾਸਤੇ ਇੰਡੀਆ ਅਲਾਇੰਸ ਵੱਲੋਂ ਸਾਂਝੇ ਰੂਪ ਦੇ ਵਿੱਚ ਇਕੱਠੇ ਹੋਏ ਨੇ। ਦੋ ਮੁੱਖ ਮੰਤਰੀ ਅਰੈਸਟ ਕਰ ਲਿੱਤੇ ਗਏ ਨੇ, ਉਹਦੇ ਸਬੰਧ ਦੇ ਵਿੱਚ ਅੱਜ ਇਕੱਠੇ ਹੋਣ ਦਾ ਇੱਕ ਮੌਕਾ ਮਿਲਿਆ, ਕੀ ਕਹੋਗੇ?
ਜਦੋਂ ਦਾ ਇਹ ਦੇਸ਼ ਆਜ਼ਾਦ ਹੋਇਆ 47 ਤੋਂ ਬਾਅਦ ਪਹਿਲੀ ਵਾਰ ਇੰਨੇ ਵੱਡੇ ਤਾਨਾਸ਼ਾਹੀ ਜਿਹੜੀ ਇਸ ਦੇਸ਼ ਦੇ ਵਿੱਚ ਆਈ ਹੈ, ਉਹ ਤਾਨਾਸ਼ਾਹੀ ਨੂੰ ਖਤਮ ਕਰਨਾ ਜਿਹੜੀ ਮੋਦੀ ਤੇ ਬੀਜੇਪੀ ਦੀ ਅਗਵਾਈ ਦੇ ਵਿੱਚ ਅੱਜ ਜਮਹੂਰੀਅਤ ਜਿਹੜੀ ਇਹ ਦੇਸ਼ ਚੋਂ ਖਤਮ ਕਰਤੀ, ਉਹਨੂੰ ਜਮਹੂਰੀਅਤ ਨੂੰ ਬਹਾਲ ਕਰਾਉਣ ਵਾਸਤੇ ਇੰਡੀਆ ਅਲਾਇੰਸ ਜਿਹੜਾ ਉਹਦੀ ਅੱਜ ਮਹਾਰੈਲੀ ਉਹਦੀ, ਆਮ ਆਦਮੀ ਪਾਰਟੀ ਦੀ ਮਹਾਰੈਲੀ ਹੋ ਰਹੀ ਹੈ ਔਰ ਅਰਵਿੰਦ Kejriwal ਜੀ ਨੂੰ ਝੂਠੇ ਕੇਸਾਂ ਦੇ ਵਿੱਚ ਫਸਾ ਕੇ ਉਹਨਾਂ ਦੀ ਆਵਾਜ਼ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਰ, ਇਹ ਨਹੀਂ ਹੋਊਗਾ। ਇਹ ਦੇਸ਼ ਜਿਹੜਾ ਇਹ ਜਮਹੂਰੀਅਤ ਪਸੰਦ ਦੇਸ਼ ਹੈ। ਇਸ ਦੇਸ਼ ਦੇ ਲੋਕ, ਭਾਰਤ ਦੇ ਲੋਕ ਤਾਨਾਸ਼ਾਹੀ ਨੂੰ ਕਦੀ ਵੀ ਇਤਿਹਾਸ ਦੇ ਅੰਦਰ ਬਰਦਾਸ਼ਤ ਨਹੀਂ ਕਰਦੇ ਔਰ ਅੱਜ ਵੀ ਨਹੀਂ ਕਰਨਗੇ। ਸੋ ਅੱਜ ਦੀ ਜਿਹੜੀ ਰੈਲੀ ਹੈ, ਇਹ ਤਾਨਾਸ਼ਾਹੀ ਜਿਹੜੀ ਹਿੰਦੁਸਤਾਨ ਦੀ ਜਿਹਦਾ ਸਿਖਰ ਹੋ ਗਿਆ, ਉਹਨੂੰ ਖਤਮ ਕਰਨ ਵਾਸਤੇ ਜਿਹੜਾ ਇੱਕ ਇਹ ਪਹਿਲਾ ਕਦਮ ਹੈ। ਔਰ ਤੁਸੀਂ ਦੇਖਣਾ ਕਿ ਜਿਹੜੇ ਕਮਿੰਗ ਰਿਜ਼ਲਟ ਆਉਣਗੇ ਲੋਕ ਸਭਾ ਦੇ, ਇਹ ਤਾਨਾਸ਼ਾਹੀ ਦਾ ਉਹਦੇ ਵਿੱਚ ਜਿਹੜਾ ਉਹ ਮਤਲਬ ਬਹੁਤ ਬੁਰੀ ਤਰ੍ਹਾਂ ਹਾਰ ਹੋਊਗੀ। ਮੋਦੀ ਦੀ ਬੀਜੇਪੀ ਦੀ ਹਾਰ ਹੋ ਰਹੀ ਆ, ਉਹ ਇਤਿਹਾਸ ਹੋਏ ਪਏ ਆ। ਉਹ ਜਿਹੜੇ ਉਹਨਾਂ ਦੇ ਵਿਰੋਧੀ ਆ, ਉਹਨਾਂ ਨੂੰ ਕੁਚਲਣ ਤੇ ਲੱਗੇ ਆ। ਇੰਨੀ ਗੱਲ ਹੈ ਬਸ।
बीजेपी कह रही है कि अपने अपने गुनाहों को छिपाने के लिए नेता एकजुट हो गए हैं।
कौन कौन से गुनाह है? बीजेपी के पास जो आदमी है, बीजेपी के पास जो इस देश का जितना बड़े बड़े लोग बैंका लूट के ले गए, बाहरले देश चले गए, उन लोगों के खिलाफ तो कोई कार्रवाई नहीं कर रहे। 1.5-2 साल हो गया जिस केस में अरविंद जी को गिरफ्तार किया, इस केस की जांच चल रही, अभी तक एक एक भी पैसा कहीं मिला है? किसी अकाउंट में मिला है? कोई सबूत मिला है? कुछ भी नहीं मिला। आप यार एक बयान पे आधार के एक मुख्यमंत्री, चुने हुए मुख्यमंत्री को ਜਿਹੜਾ ਅਰੈਸਟ ਕਰ ਰਹੇ ਹੋ, ਇਹ ਜੇ ਬਰਦਾਸ਼ਤ ਨਹੀਂ ਕਰੇਗਾ ਇੰਡੀਆ, ਭਾਵੇਂ ਜੋ ਮਰਜ਼ੀ ਹੋ।
Punjab ਕਾਂਗਰਸ ਨੂੰ ਕੀ ਆਉਣਾ ਨਹੀਂ ਚਾਹੀਦਾ? ਲੱਗਦਾ ਨਹੀਂ ਕਿ ਅੱਜ ਦੇ ਇਸ ਪ੍ਰੋਟੈਸਟ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ, ਕਿਉਂਕਿ ਸਾਂਝੇ ਰੂਪ ਦੇ ਵਿੱਚ ਇਕੱਠੇ ਹੋਏ ਅੱਜ ਪਹਿਲਾਂ?
ਨਹੀਂ, ਕੋਈ ਗੱਲ ਨਹੀਂ। ਅੱਜ ਸਾਰੇ ਲੋਕ ਦਿੱਲੀ ਦੇ ਸਾਰੇ ਮਤਲਬ ਲੋਕ ਆ ਰਹੇ ਆ, ਹੋਰ ਵੀ ਸਟੇਟਾਂ ਦੇ ਵਿੱਚੋਂ ਆ ਰਹੇ ਆ, ਜਿੰਨੀਆਂ 28 ਪਾਰਟੀਆਂ ਦੇ ਲੀਡਰ ਆ ਰਹੇ। ਇਸ ਕਰਕੇ ਬਹੁਤ ਵਧੀਆ ਅੱਜ ਦੀ ਰੈਲੀ ਆ। ਵੇਖੋ ਤੁਸੀਂ ਕੀ ਬਣਦਾ।
ਠੀਕ ਹੈ, ਤਾਂ ਇਹ ਸਨ ਸਾਡੇ ਨਾਲ ਕੁਲਦੀਪ ਸਿੰਘ ਧਾਲੀਵਾਲ, ਜਿਹੜੇ ਕਿ ਅੱਜ ਸ਼ਿਰਕਤ ਕਰਨ ਆਏ ਨੇ ਪ੍ਰੋਟੈਸਟ ਦੇ ਵਿੱਚ, ਲੋਕਤੰਤਰ ਦੇ ਖਿਲਾਫ ਜੋ ਪ੍ਰੋਟੈਸਟ ਆ ਉਸ ਦੇ ਵਿੱਚ ਸ਼ਿਰਕਤ ਕਰਨ ਜਾ ਰਹੇ ਨੇ। ਕੈਮਰਾ ਪਰਸਨ ਤੇ ਅਰਵਿੰਦਰ ਦੇ ਨਾਲ ਮੈਂ ਦਲਜੀਤ ਸਿੰਘ, living India news, ਦਿੱਲੀ।